ਖਤਰਨਾਕ ਗਰਾਊਂਡ ਤੱਕ ਜਾਂਦਾ ਔਰ ਉਹਦਾ ਰਿਐਕਸ਼ਨ ਕਦੋਂ ਨਿਕਲ ਕੇ ਆਵੇ, ਕਿਸ ਰੂਪ 'ਚ ਆਵੇ, ਉਹ ਤੋਂ ਖਤਰਨਾਕ ਹੈ। ਔਰ ਅੱਜ ਵੀ ਇਹੀ ਕੁਝ ਹੋਇਆ। ਦੇਖੋ ਨਾ, ਇਹ ਗਏ ਸੈਰ ਸਪਾਟੇ ਵਾਸਤੇ, ਦੁਨੀਆ ਸਾਰੀ Himachal ਜਾਂ ਜੰਮੂ ਕਸ਼ਮੀਰ ਇਹਨਾਂ ਵੱਡੇ ਪਹਾੜੀ ਇਲਾਕਿਆਂ ਤੇ ਜਾ ਰਹੀ ਹੈ, ਤੇ ਜੇ ਜਾ ਰਹੀ ਹੈ, ਟੂਰਿਜ਼ਮ ਉਹਨਾਂ ਲਈ ਵੀ ਵੱਡਾ ਆਮਦਨ ਦਾ ਇੱਕ ਸਾਧਨ ਹੈ, ਉੱਥੇ ਰੁਜ਼ਗਾਰ ਦਾ ਸਾਧਨ ਹੈ, ਲੋਕਾਂ ਦੀ ਕਮਾਈ ਦਾ ਸਾਧਨ ਹੈ, ਇਕਨੋਮੀ ਦਾ ਚੱਲਣਾ ਉਸ ਸੂਬਿਆਂ ਦੀ ਵੱਡਾ ਕਾਰਨ ਟੂਰਿਜ਼ਮ ਹੈ। ਤੇ ਅੱਜ ਜਾ ਕੇ ਕਿਸੇ ਨੂੰ ਇਸ ਗੱਲ ਤੋਂ ਟਾਰਗੇਟ ਕਰਤਾ ਜਾਵੇ ਕਿ ਇਹ ਜੀ ਪੰਜਾਬੀ ਨੇ ਤੇ ਪੰਜਾਬੀ ਨੇ ਉੱਥੇ ਜੋ kangana ranaut ਦਾ ਇਨਸੀਡੈਂਟ ਹੋਇਆ ਉਹਦੇ ਨਾਲ ਜੋੜ ਲਿਆ ਜਾਣ, ਇਹ ਕੁਝ ਚੰਦ ਬੰਦਿਆਂ ਦੀ ਸ਼ਰਾਰਤ ਹੋ ਸਕਦੀ ਹੈ, ਮਗਰ ਸੂਬਿਆਂ ਨੂੰ, ਸਰਕਾਰਾਂ ਨੂੰ ਇਸ ਗੱਲ ਨੂੰ ਕੰਟਰੋਲ ਕਰਨਾ ਚਾਹੀਦਾ।
ਕੌਣ ਜੇ ਲੱਗਦਾ, ਕੌਣ ਜ਼ਹਿਰ ਕੌਣ ਭਰਦਾ ਪਿਆ ਇਸ ਕਿਤੇ ਨਾ ਕਿਤੇ?
ਤੁਹਾਨੂੰ ਨਹੀਂ ਲੱਗਦਾ ਕਿ ਕੁਝ ਬੰਦਿਆਂ ਕਰਕੇ ਪੂਰੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦਾ ਕੰਮ ਹੋ ਰਿਹਾ ਔਰ ਇਹਦੀ ਜਾਂਚ ਹੋਣੀ ਚਾਹੀਦੀ ਤਾਂ ਕਿ ਇਹ ਚੀਜ਼ ਅੱਗੇ ਨਾ ਵਧੇ, ਭਵਿੱਖ ਦੇ ਵਿੱਚ ਨਾ ਵਧੇ?
ਦੇਖੋ, ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਜੀ ਇਹ ਵੰਡੀਆਂ ਪਾਉਣ ਦਾ ਕਾਰਨ ਹੈ। ਮੈਂ ਜਿਸ ਦਿਨ kangana ranaut ਨੇ ਜੋ ਦਿੱਲੀ ਜਾ ਕੇ ਬਿਆਨ ਦਿੱਤਾ ਕਿ ਜੀ punjab 'ਚ ਉਗਰਵਾਦ ਫੈਲ ਰਿਹਾ, ਤੁਸੀਂ ਰਹਿੰਦੇ ਹੋ ਪੰਜਾਬੀ 'ਚ ਫੈਲ ਰਿਹਾ ਜੀ? ਇੱਥੇ ਜਿੰਨਾ ਭਾਈਚਾਰਕ ਸਾਂਝ ਇੱਥੇ ਹੈ ਸ਼ਾਇਦ ਕਿਤੇ ਨਹੀਂ। ਇੱਥੇ ਕਿਹੜਾ ਟੂਰਿਜ਼ਮ ਨਹੀਂ ਆਉਂਦਾ?
ਕਿਉਂਕਿ ਪਹਿਲੇ ਜਿਹੜੇ ਬਿਆਨ ਸੀ ਉਹ ਇੱਕ ਫਿਲਮ ਸਟਾਰ ਦੇ ਤੌਰ ਤੇ, ਪਰ ਹੁਣ ਉਹ ਸਾਂਸਦ ਬਣ ਕੇ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਉਹਨਾਂ ਦੀ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ?
ਨਹੀਂ ਬਣੀ ਤਾਂ ਹੈ ਜੀ, ਮਗਰ ਸੁਭਾਅ ਨਹੀਂ ਨਾ ਬਦਲਿਆ ਜੀ। ਜਾਂਦੇ ਸਾਰ ਉਹਨਾਂ ਨੇ ਕੀ ਬਿਆਨ ਦਿੱਤਾ ਕਿ ਜੀ ਉਗਰਵਾਦ ਫੈਲ ਰਿਹਾ punjab 'ਚ। ਕੀ ਫੈਲ ਰਿਹਾ? ਤੁਸੀਂ ਤਾਂ ਚੌਥਾ ਥੰਮ ਹੋ ਮੀਡੀਆ, ਕੀ ਫੈਲ ਰਿਹਾ? ਕੀ ਐਮਪੀ ਦਾ ਇਹ ਕਹਿਣਾ ਬਣਦਾ ਸੀ? ਐਮਪੀ ਦੀ ਨੌਲੇਜ ਤਾਂ ਬਹੁਤ ਜ਼ਿਆਦਾ ਚਾਹੀਦੀ ਹੈ। ਔਰ ਜੋ ਕਰਨਾਲ 'ਚ ਹੋਇਆ, ਮੋਟਰਸਾਈਕਲ ਤੋਂ ਮੈਨੂੰ ਲੱਗਦਾ ਲਾਉਣ ਤੋਂ ਜਿਹੜਾ ਉਹ ਜਿਹਦੇ ਸਿਰ 'ਚ ਇੱਟਾਂ ਨਾਲ ਉਹਨੂੰ ਅਟੈਕ ਕਰਤਾ ਉਹ ਨੌ ਸਿੱਖ ਨੌਜਵਾਨ ਤੇ, ਜਾਂ ਹੋਰ ਸੂਬਿਆਂ ਤੇ ਜਿਹੜਾ ਕੁਝ ਹੋ ਰਿਹਾ ਹੈ, it is result of ਫੇਰ ਅੱਸੀ ਤੇ ਨੱਬਿਆਂ 'ਚ ਹੀ ਕੁਝ ਹੋਇਆ ਸੀ, ਨਫ਼ਰਤ ਦੇ ਬੀਜ ਬੋਏ ਗਏ ਸਨ ਔਰ ਉਹਦਾ ਬੜਾ ਖਤਰਨਾਕ ਰਿਜ਼ਲਟ ਨਿਕਲਿਆ ਸੀ। ਔਰ ਸਾਨੂੰ ਉਹੋ ਜਿਹੀ ਹਾਲਾਤ ਪੈਦਾ ਨਾ ਹੋਣ, ਜ਼ਿੰਮੇਵਾਰ ਸੱਜਣਾ ਦੇ ਤੇ ਸਰਕਾਰਾਂ ਦੀ ਵੱਡੀ ਜ਼ਿੰਮੇਵਾਰੀ
ਪਰ ਸਰ, ਇੱਕ
ਥੱਪੜ ਮਾਰਨ ਦੀ ਜਿਹੜੀ
ਬਣਦੀ।
ਵਿਦੇਸ਼ੀ ਮਹਿਲਾ,
ਘਟਨਾ ਵਾ, ਉਹ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ ਕਿ ਥੱਪੜ ਮਾਰਨ ਦੀ ਘਟਨਾ, ਪਰ ਪਰ ਸ਼ੁਰੂਆਤ ਜੇ ਅਸੀਂ ਗੱਲ ਕਰੀਏ ਤਾਂ ਜਦੋਂ ਸਾਲ ਲਗਾਤਾਰ ਉੱਥੇ ਬੈਠੇ ਸੀ ਕਿਸਾਨ, ਉਦੋਂ ਬਿਆਨਬਾਜ਼ੀ ਜਿਹੜੀ ਕੀਤੀ ਗਈ ਸੀ ਉਹ ਕਿਤੇ ਨਾ ਕਿਤੇ ਚੁੱਭੀ ਸੀ ਯਾਰ kangana ranaut।
ਦੇਖੋ, ਕੋਈ ਕਿਸਾਨ ਦੇਸ਼ ਨੂੰ ਅੰਨ ਦਿੰਦਾ ਜੀ ਔਰ ਉਹ ਸੰਘਰਸ਼ 'ਚ ਨੇ, ਤੁਸੀਂ ਉਹਨਾਂ ਨੂੰ ਜਲੀਲ ਕਰੋ ਕਿ ਇਹ ਦਿਹਾੜੀ ਤੇ ਆਏ ਆ, ਤੇ ਲੋਕਾਂ ਨੇ ਤਾਂ ਮਹਿਸੂਸ ਕਰਨਾ ਇਹ ਗੱਲਾਂ।
ਸਰ, ਇੱਕ ਉਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਇੱਕ ਵਿਦੇਸ਼ੀ ਮਹਿਲਾ ਇਹਨਾਂ ਦੇ ਨਾਲ ਹੈ, ਉਹ ਕੀ ਇੰਪੈਕਟ ਲੈ ਕੇ ਜਾਏਗੀ ਇੰਡੀਆ ਦੇ ਪ੍ਰਤੀ,
ਉਹ
ਉਹ ਕਹਿੰਦੀ ਮੈਨੂੰ ਲੱਗਦਾ ਪਿਆ ਸੀ ਕਿ ਜਿਸ ਤਰ੍ਹਾਂ ਮਾਰ ਹੀ
punjab ਜਾਂ?
ਦੇਖੋ ਜੀ, ਤਿੰਨ ਗੱਲਾਂ ਦਾ ਇੰਪੋਰਟੈਂਟ ਹੈ ਜੀ।
ਦੇਣਾ ਮੈਨੂੰ, ਇਸ ਤਰ੍ਹਾਂ ਦੀ ਬਿਆਨ ਦੇ ਰਹੇ ਨੇ।
ਲਾਅ ਐਂਡ ਆਰਡਰ, ਗੱਲ ਨਾ ਦੇਸ਼ ਨਾ ਵਿਦੇਸ਼, ਹਰ ਜਾਨ ਕੀਮਤੀ ਹੈ ਔਰ ਉਹ ਲਾਅਲੈਸਨੈਸ ਕੋਈ ਸੂਬਾ ਬਰਦਾਸ਼ਤ ਨਹੀਂ ਕਰ ਸਕਦਾ। ਜੇ ਸੂਬੇ 'ਚ ਲਾਅਲੈਸਨੈਸ ਆਊਗੀ, ਉਹ ਸੂਬਾ ਕਦੇ ਤਰੱਕੀ ਨਹੀਂ ਕਰ ਸਕਦਾ, ਉੱਥੇ ਕਦੇ ਸ਼ਾਂਤੀ ਨਹੀਂ ਰਹਿ ਸਕਦੀ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਨਾ ਕੇਵਲ ਪੰਜਾਬੀ, ਇੱਕ ਫੋਰਨ ਨੈਸ਼ਨਲ ਵੀ ਸਨ, ਔਰ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਘਰ ਵਾਲੇ ਨੂੰ, ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਇਸ ਤਰੀਕੇ ਨਾਲ ਜਾਨਲੇਵਾ ਹਮਲਾ ਹੋਇਆ ਹੋਵੇ, ਮਸਾਂ ਜਾਨ ਬਚਾ ਕੇ ਆਏ, ਔਰ ਪੁਲਿਸ ਪਰਚਾ ਦਰਜ ਨਾ ਕਰੇ, ਪੁਲਿਸ ਕਾਰਵਾਈ ਨਾ ਕਰੇ, ਇਹਨੂੰ ਮਿਲੀ ਭੁਗਤ ਕਵਾਂਗੇ ਕਿ ਕੀ ਕਵਾਂਗੇ?
ਇਹਨਾਂ ਦੇ ਪਰਿਵਾਰ,
ਔਰ ਜਿਹੜੀਆਂ ਵੀਡੀਓ ਸੀਗੀਆਂ ਉਹ ਡਿਲੀਟ ਕਰਤੀਆਂ ਜਾਣ।
ਬਿਲਕੁਲ ਬਿਲਕੁਲ
ਸੋ ਮਤਲਬ ਇਹਦੇ ਤੋਂ ਬੜਾ ਖਤਰਨਾਕ ਸੰਕੇਤ ਨੇ। ਮੈਂ ਤਾਂ ਅੱਜ ਵੀ ਆਸ ਕਰਦਾ, ਦੇਖੋ ਮੈਂ ਹਿਮਾਚਲ ਪ੍ਰਦੇਸ਼ ਦੇ ਲੋਕਾਂ ਦਾ ਬੜਾ ਸਤਿਕਾਰ ਕਰਦਾ, ਦੇਵ ਭੂਮੀ ਦੇ ਨਾਂ ਤੇ ਉਸ ਧਰਤੀ ਦਾ ਲੋਕ ਸਤਿਕਾਰ ਕਰਦੇ ਆ ਔਰ ਸਾਰੇ ਹਿਮਾਚਲ ਦੇ ਲੋਕ ਬੜੇ ਚੰਗੇ ਨੇ, ਬੜੇ ਸ਼ਾਂਤਮਈ ਲੋਕ ਨੇ, ਲੱਖਾਂ ਕਰੋੜਾਂ ਲੋਕ ਉੱਥੇ ਟੂਰਿਜ਼ਮ ਜਾ ਰਿਹਾ। ਮਗਰ ਜੇ ਕੋਈ ਕੁਝ ਸ਼ਰਾਰਤੀ ਅਨਸਰ ਨੇ, ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਕੌਣ ਨੇ, ਕੋਈ ਸ਼ਰਾਰਤੀ ਨੇ, ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹੋ ਜਿਹੇ ਲੋਕ ਦੇਸ਼ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਔਰ ਕੁਝ ਜ਼ਿੰਮੇਵਾਰ ਲੋਕ ਜਿਹੜੇ ਇਹੋ ਜਿਹੇ ਬਿਆਨ ਦੇ ਰਹੇ ਆ, ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਕਿ ਕਿੱਡੇ ਜ਼ਿੰਮੇਵਾਰ ਅਹੁਦੇ ਤੇ ਤੁਸੀਂ ਬੈਠੇ ਹੋ ਔਰ ਜੋ ਤੁਸੀਂ ਗੱਲ ਕਰ ਰਹੇ ਹੋ ਇਹਦੇ ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ ਆ। ਉਹਨਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਔਰ ਨਾਲ ਦੀ ਨਾਲ ਸਰਕਾਰਾਂ ਨੂੰ ਲਾਅ ਐਂਡ ਆਰਡਰ ਇਨਫੋਰਸ ਕਰਨਾ ਚਾਹੀਦਾ, ਇਹ ਵੱਡੀ ਜ਼ਿੰਮੇਵਾਰੀ।
ਪਰਿਵਾਰ ਦਾ ਇਹ ਵੀ ਪਰਿਵਾਰ ਦਾ ਇਹ ਰੋਸ ਹੈ ਕਿ ਅਸੀਂ ਜਿਸ ਤਰੀਕੇ ਨਾਲ ਉੱਥੇ ਘਟਨਾ ਵਾਪਰੀ ਆ, ਵੀਡੀਓ ਬਣਾਈ ਆ, ਲੋਕਾਂ ਦੇ ਨਾਲ ਤੇ ਰੋਸ ਹੈਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਪੁਲਿਸ ਨਾਲ ਉਸ ਤੋਂ ਵੀ ਜ਼ਿਆਦਾ ਰੋਸ ਹੈ ਕਿ ਉਹਨਾਂ ਨੇ ਵੀਡੀਓ ਡਿਲੀਟ ਕਰ ਦਿੱਤੀ, ਸਭ ਕੁਝ ਖਤਮ ਕਰ ਦਿੱਤਾ ਕਿ ਸਾਡੇ ਉੱਤੇ ਕੋਈ ਐਕਸ਼ਨ ਨਾ।
ਧੰਨਵਾਦ।
ਦੇਖੋ, ਇਹ ਇਹੀ ਗੱਲ ਚਿੰਤਾ ਦਾ ਵਿਸ਼ਾ ਔਰ ਇਸੇ ਗੱਲ ਦੀ ਮੈਂ ਹਿਮਾਚਲ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਜਾਂਚ ਮੰਗ ਰਿਹਾ। ਜੇ ਤਾਂ ਹਿਮਾਚਲ ਸਰਕਾਰ ਕਰੇ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਫਿਰ ਪੰਜਾਬ ਸਰਕਾਰ ਇਹਨਾਂ ਦੇ ਬਿਆਨ ਲੈ ਕੇ, ਕਿਉਂਕਿ ਆਫਟਰ ਆਲ ਸਿਰ 'ਚ ਟਾਂਕੇ ਲੱਗੇ ਆ, ਪਸਲੀਆਂ ਭੰਨ ਤੋੜ ਹੋਈ ਆ, ਹੋਰ ਸੱਟਾਂ ਲੱਗੀਆਂ ਨੇ, ਉਸ ਗੱਲ ਦੀ ਇਹ ਤਾਂ ਮੈਡੀਕਲ ਰਿਕਾਰਡ ਹੈ,
ਹੁਣ ਇੱਕ ਹੁਣ ਇੱਕ ਮੈਸੇਜ ਹੁਣ ਇੱਕ ਮੈਸੇਜ ਮਿਲਿਆ ਕਿ ਜਿਹੜੇ ਐਨ ਆਰ I ਮਾਮਲਿਆਂ ਦੇ ਮੰਤਰੀ ਨੇ, ਉਹ ਵੀ ਸਾਢੇ ਚਾਰ ਵਜੇ ਪਰਿਵਾਰ ਨੂੰ ਮਿਲਣ ਦੇ ਲਈ ਆ ਰਹੇ। ਤੁਹਾਨੂੰ ਲੱਗਦਾ ਕਿ ਸਰਕਾਰ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਏਗੀ?
ਕੋ ਲਏਗੀ ਤੇ ਚੰਗੀ ਗੱਲ ਹੈ ਜੀ। ਐਨ ਆਰ ਆਈ ਮੰਤਰੀ ਸਾਹਿਬ ਲੈਣਗੇ, ਇਹਦੇ 'ਚ ਕਾਰਵਾਈ ਕਰਾਉਣਗੇ, ਇਹਨਾਂ ਨੂੰ ਇਨਸਾਫ ਮਿਲੂਗਾ ਤੇ ਠੀਕ ਨੂੰ ਠੀਕ ਕਹੂੰਗਾ। ਮਗਰ ਉਹਨਾਂ ਨੂੰ ਜਗਾਉਣ ਵਾਸਤੇ ਵੀ ਇਹ ਤਾਂ ਇਨਸੀਡੈਂਟ ਚਾਰ ਦਿਨ ਪੁਰਾਣਾ। ਕੱਲ੍ਹ ਇਸ ਨੌਜਵਾਨ ਨੇ ਮੈਨੂੰ ਫੋਨ ਕੀਤਾ ਕਿ ਸਾਡੀ ਤਾਂ ਕੋਈ ਖਬਰ ਹੀ ਨਹੀਂ ਲੈ ਰਿਹਾ, ਸਾਨੂੰ ਤਾਂ ਪਹਿਲਾਂ ਦੇਖੋ ਪਤਾ ਨਹੀਂ ਸੀ। ਕੱਲ੍ਹ ਜਦ ਫੋਨ ਆਇਆ ਮੈਂ ਪੱਤਰਕਾਰ ਵੀਰਾਂ ਨੂੰ ਫੋਨ ਕੀਤਾ, ਮੈਂ ਯਾਰ ਤੁਸੀਂ ਚੌਥਾ ਪਾਵਾਂ ਉਹ ਡੈਮੋਕ੍ਰੇਸੀ ਦਾ, ਤੁਸੀਂ ਸੱਚ ਉਜਾਗਰ ਕਰੋ, ਕਿਉਂਕਿ ਜੇ ਮੇਰੇ ਵਰਗਾ ਕੋਈ ਬੋਲਦਾ ਤੇ ਉਹ 'ਚ ਪੋਲਿਟਿਕਸ ਦੀ ਕਿਤੇ ਨਾ ਕਿਤੇ ਉਹ ਆਉਣੀ ਸੀਗੀ ਝਲਕ, ਤੇ ਮੈਂ ਚਾਹੁੰਦਾ ਨਹੀਂ ਸੀ ਕਿ ਇਹ 'ਚ ਕੋਈ ਪੋਲਿਟਿਕਸ ਹੋਵੇ, ਇਹ 'ਚ ਇਨਸਾਫ ਹੋਵੇ, ਕਿਉਂਕਿ ਲੋਕ ਦੇਸ਼ ਨੂੰ ਵੰਡਣ ਦੀਆਂ ਬੜੀਆਂ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ। ਔਰ ਜੋ ਇਲੈਕਸ਼ਨ ਬੀਤੇ ਨੇ ਚੌਵੀ ਦੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਦੇਸ਼ ਕਿਵੇਂ ਡਿਵਾਈਡ ਹੋਇਆ, ਇਹਦੇ 'ਚ ਤਾਂ ਸਾਰਿਆਂ ਦੇ ਸਾਹਮਣੇ ਆ ਜੀ। ਜੇ ਤੁਸੀਂ ਵੇਖੋ ਕਮਿਊਨਿਟੀਜ਼ ਤੇ ਕਿਵੇਂ ਵੋਟ ਕੀਤਾ ਹੈ, ਕਲੀਅਰ ਡਿਵੀਜ਼ਨ ਵੇਖਣ ਨੂੰ ਆਈ ਹੈ। ਤੁਸੀਂ ਕੀ ਸਮਝਦੇ ਹੋ ਚੌਵੀ ਦੇ ਰਿਜ਼ਲਟ ਨਾਲ ਨਾਟ ਕਿ ਪਾਰਟੀ ਤੌਰ ਤੇ ਕੋਈ ਖੁਸ਼ ਹੈ ਕਿ ਕੋਈ ਦੁਖੀ ਹੈ, ਦੇਸ਼ ਦੇ ਤੌਰ ਤੇ ਤਾਂ ਸਾਰੇ ਦੁੱਖ ਆਹਤ ਨੇ ਕਿ ਭਾਈ ਦੇਸ਼ ਇਸ ਤਰ੍ਹਾਂ ਵੋਟ ਪਾਉਣ ਲੱਗ ਗਿਆ ਤੇ ਦੇਸ਼ ਦਾ ਤਾਂ ਤੁਸੀਂ ਕਈ ਹਿੱਸਿਆਂ 'ਚ ਵੰਡ ਦੇਣਾ। ਜਿਹੜੀ ਵੋਟ ਹੀ ਸਿਰਫ ਧਰਮ ਦੇ ਨਾਂ ਤੇ ਮੰਗੀ ਗਈ ਹੈ ਤੇ ਕਲੀਅਰ ਡਿਵੀਜ਼ਨ ਪੈਦਾ ਹੋਇਆ।
ਕੰਗਣਾ
ਪਿੰਡਾਂ ਦੇ ਵੋਟਾਂ ਦੀ ਹਾਲਾਤ ਵੇਖ ਲਓ ਤੇ ਸ਼ਹਿਰਾਂ ਦੀ VOTING ਦੇ ਪੈਟਰਨ ਵੇਖ ਲਓ ਤੇ ਤੁਸੀਂ ਆਪ ਸਮਝ ਲਓ ਪੰਜਾਬ 'ਚ ਕੀ ਹੋ ਰਿਹਾ, ਸਾਰੇ ਦੇਸ਼ 'ਚ ਕੁਝ ਹੋ ਰਿਹਾ।
kangana ranaut ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਆ, ਜਿਹੜਾ ਉਗਰਵਾਦੀ ਦਾ ਜਿਹੜਾ ਬਿਆਨ ਦਿੱਤਾ ਗਿਆ ਉਹਨੂੰ ਕਿਸ ਤਰ੍ਹਾਂ ਦੇਖਦੇ?
ਯਾਨੀ ਕਿ ਇਹ ਪੰਜਾਬ ਦੇ ਲਈ ਖਤਰਨਾਕ।
ਮੈਂ ਕਹਿੰਦਾ ਜੀ ਬਾਰਡਰ ਸਟੇਟ, ਹੋਣ ਦੇ ਨਾਤੇ ਬਹੁਤਾ ਹੀ ਖਤਰਨਾਕ ਹੈ। ਇਹਨੂੰ ਕੋਈ ਲਾਈਟਲੀ ਨਾ ਲਵੇ। ਮੈਂ ਮੈਂ ਤਾਂ ਅੱਜ ਪਬਲਿਕਲੀ ਤੁਹਾਨੂੰ ਅੱਜ ਕਹਿ ਰਿਹਾ, ਅੰਦਰ ਬੈਠੇ ਮੈਂ ਤਾਂ ਉਸ ਦਿਨ ਹੀ ਕਹਿਤਾ ਸੀ ਰਿਜ਼ਲਟ ਵੇਖਦੇ ਸਾਰ, ਮੈਂ ਕਿਹਾ ਇਹ ਦੇਸ਼ ਦੀ ਰਾਜਨੀਤੀ ਵਾਸਤੇ ਜਾਂ ਦੇਸ਼ ਦੇ ਭਲੇ ਵਾਸਤੇ ਨਹੀਂ ਹੈ ਜਿਸ VOTING pattern ਜੋ ਹੋਇਆ। It is a clear division top to bottom, ਜਿਹੜੀ ਬਹੁਤ ਖਤਰਨਾਕ ਹੈ। ਤੁਸੀਂ ਸ਼ਹਿਰਾਂ ਦੀ VOTING pattern ਵੇਖ ਲਓ ਤੇ ਪਿੰਡਾਂ ਦਾ ਵੇਖ ਲਓ, ਤੁਸੀਂ ਨਹੀਂ ਚਿੰਤਿਤ? ਮੈਂ ਤਾਂ ਚਿੰਤਿਤ ਹਾਂ ਜੀ, ਕਿਉਂਕਿ ਇਹ ਨਹੀਂ ਵੇਖਣ ਨੂੰ ਮਿਲਦਾ ਆਮ ਤੌਰ ਤੇ ਇਲੈਕਸ਼ਨਾਂ ਤੇ।
ਇੱਕ ਵੱਡੇ ਚਿਹਰੇ ਨੂੰ, ਇੱਕ ਐਮਪੀ ਨੂੰ, kangana ranaut ਨੂੰ ਇਹ ਬਿਆਨ ਦੇਣਾ ਚਾਹੀਦਾ ਸੀ ਉਗਰਵਾਦੀ ਵਾਲਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਵੀ ਉਗਰਵਾਦੀ ਹੈ ਪੰਜਾਬ 'ਚ?
ਔਰ ਉਹ ਜੀ ਮੈਂ ਸਿਆਣੀ ਬੀਬੀ ਦਾ ਸਵਾਲ ਪੁੱਛੋ, ਮਤਲਬ ਤੁਸੀਂ ਕਮਾਲ ਦੀ ਗੱਲ ਕਰਨੇ ਹੋ, ਬੇਵਕੂਫਾਂ ਤੋਂ ਸਿਆਣੀ ਗੱਲ ਆਸ ਰੱਖੋ ਤੇ ਕਿੱਥੋਂ ਰੱਖੀ ਜਾ ਸਕਦੀ? ਮਗਰ ਉਹਨਾਂ ਨੂੰ ਇਹ ਗੱਲ ਜ਼ਰੂਰ ਰਿਅਲਾਈਜ਼ ਕਰਨੀ ਚਾਹੀਦੀ ਕਿ ਅੱਜ ਫਿਲਮ ਸਟਾਰ ਕਈ ਸਮਝਦੇ ਸੀਗੇ ਕਿ ਚਲੋ ਐਕਟਿੰਗ ਕਰ ਰਹੇ ਆ ਜਾਂ ਕਿਸੇ ਸਟੇਜ ਦੀ ਕਾਰਵਾਈ ਦਾ ਹਿੱਸਾ ਨੇ, ਮਗਰ ਜੋ ਜਾ ਕੇ ਐਜ਼ ਐਮਪੀ ਬਣਨ ਤੋਂ ਬਾਅਦ ਦਿੱਲੀ ਪਹੁੰਚਦੇ ਸਾਰ ਸਾਰੇ ਪੰਜਾਬ ਨੂੰ ਕਹਿਤਾ ਇੱਥੇ ਤਾਂ ਉਗਰਵਾਦ ਦੀ ਸੋਚ ਵੱਧ ਰਹੀ ਹੈ, ਉਗਰਵਾਦ ਵੱਧ ਰਿਹਾ। ਮਤਲਬ ਕਿੱਥੋਂ ਤੁਹਾਡੀ ਕੀ ਫੀਡਬੈਕ ਸਿਸਟਮ ਕੀ ਹੈ?
ਬਹੁਤ ਵੱਡੀ ਗਿਣਤੀ ਦੇ ਵਿੱਚ Himachal ਦੇ ਜਿਹੜੇ
ਮਤਲਬ ਜੇ ਜੇ ਵੱਧ ਰਿਹਾ ਤੇ ਹੁਣੇ ਇਲੈਕਸ਼ਨ ਸ਼ਾਂਤਮਈ ਹੋ ਕੇ ਹਟੀਆਂ, ਕੀ ਤੁਸੀਂ ਆਪਦੇ ਜਿਹੜੇ ਵਜ਼ੀਰ ਜਾਂ ਤੁਹਾਡੇ ਲੋਕ ਇੱਥੋਂ ਇਲੈਕਸ਼ਨ ਲੜੇ ਉਹਨਾਂ ਦੀ ਗੱਲ ਨਹੀਂ ਕਰਦੇ? ਮੇਰੀ ਗੱਲ ਛੱਡੋ, ਕੀ ਜਾਖੜ ਸਾਹਿਬ ਨੂੰ ਪੁੱਛ ਲਓ ਕਿ ਉਹ ਸਹਿਮਤ ਨੇ kangana ranaut ਦੇ ਬਿਆਨਾਂ ਨਾਲ, ਦੋਵਾਂ ਨਾਲ, ਜੋ ਉਹਨਾਂ ਨੇ ਉਹ ਮਾਵਾਂ ਲਈ ਬਿਆਨ ਦਿੱਤਾ ਹੋਵੇ, ਉਹ ਜਿਹੜੀਆਂ ਦਿੱਲੀ ਦੇ ਬਾਰਡਰ ਤੇ ਬੈਠੀਆਂ ਸਨ ਸੌ ਸੌ ਰੁਪਏ ਵਾਲੀਆਂ, ਤੇ ਜਾਂ ਜਿਹੜਾ ਹੁਣ ਦਿੱਤਾ ਕਿ ਉਗਰਵਾਦ ਫੈਲ ਰਿਹਾ।
ਸਰ ਆਖਰੀ ਸਵਾਲ, ਸੌ ਸੌ ਰੁਪਏ ਸਰ।
ਦੱਸੋ।
ਕੁਰਸੀ ਬਚਾਉਣ ਸੇ ਖੜੇ ਨਾਲ, ਕੁਰਸੀ ਬਚਾਉਣ ਸੇ ਖੜੇ ਨਾਲ
ਹਾਂਜੀ, ਨਹੀਂ ਜਾਖੜ ਸਾਹਿਬ ਦੱਸ ਦੇਣ ਕਿ ਉਹਦੇ ਦੋਵੇਂ ਬਿਆਨਾਂ ਨਾਲ ਸਹਿਮਤ ਹੈ ਕਿ ਨਹੀਂ। ਮਤਲਬ ਮੇਰੀ ਗੱਲ ਹੋਰ ਆ, ਉਹਨਾਂ ਦੀ ਪਾਰਟੀ ਦੇ ਜੀਆਂ ਨੂੰ ਪੁੱਛ ਲਓ।
ਸਰ ਆਖਰੀ ਸਵਾਲ, ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿਮਾਚਲੀ ਜਿਹੜੇ ਨੇ ਸਾਡੇ ਵੀਰ, ਉਹ ਕੰਮਕਾਰ ਕਰਦੇ ਨੇ। ਤੁਹਾਨੂੰ ਲੱਗਦਾ ਕਿ ਜੇ ਇਦਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ, ਇਸ਼ਾਰਾ ਦੇ ਰਹੇ ਹੋ, ਉਹ ਚੀਜ਼ ਜਿਹੜੀ ਹੈ ਬਹੁਤ ਜਲਦ,
ਮਾਹੌਲ ਖਰਾਬ ਹੋ ਸਕਦਾ।
ਦੇਖੋ ਜੀ, ਸਾਡੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਵੇ ਸਾਡੀ ਜ਼ਿੰਮੇਵਾਰੀ ਹੈ, ਔਰ ਮੈਨੂੰ ਪੂਰੀ ਆਸ ਹੈ ਕਿ ਪੰਜਾਬੀ ਬੜੇ ਸਿਆਣੇ ਆ, ਔਰ ਨਾਲ ਹੀ ਮੈਨੂੰ ਆਸ ਹੈ ਕਿ Himachal ਦੇ ਲੋਕ ਵੀ ਬੜੇ ਸਿਆਣੇ। ਕੁਛ ਚੰਦ ਲੋਕ ਸ਼ਰਾਰਤੀ ਸੋਚਦੇ ਹੋ ਸਕਦੇ, ਉਹਦਾ ਇਹ ਮਤਲਬ ਨਹੀਂ ਕਿ ਸਾਰੇ ਇਹੋ ਜਿਹੇ ਨੇ।
ਔਰ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਆ ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਸ਼ੇਮ ਕਰਨਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ, ਨੇਮ ਐਂਡ ਸ਼ੇਮ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਉਹ ਚੰਦ ਲੋਕ ਹੀ ਮਾਹੌਲ ਖਰਾਬ ਕਰਦੇ ਹੁੰਦੇ। ਉਹੋ ਜਿਹੀਆਂ ਸਾਜ਼ਿਸ਼ਾਂ ਤੋਂ ਸੁਚੇਤ ਰਹਿਣਾ ਚਾਹੀਦਾ। ਬਾਰਡਰ ਸਟੇਟ ਹੈ, ਬਾਰਡਰ ਸਿਕਿਉਰਿਟੀ ਬੜਾ ਵੱਡਾ ਮੁੱਦਾ ਹੈ ਔਰ ਇਹਦੇ 'ਚ ਖਿਲਵਾੜ ਨਾ ਹੋਵੇ। ਇਹਦੇ ਲਈ ਜ਼ਿੰਮੇਵਾਰ ਐਮਪੀਆਂ ਨੂੰ, kangana ranaut ਵਰਗਿਆਂ ਨੂੰ ਵੀ ਸੁਚੇਤ ਬਿਆਨ ਦੇਣੇ ਚਾਹੀਦੇ, ਨਹੀਂ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਾਂ ਮੈਂ ਤਾਂ ਅਮਿਤ ਸ਼ਾਹ ਜੀ ਦਾ ਕਹੂੰਗਾ, ਜੇ ਤੁਸੀਂ ਸਟੇਜ ਤੇ ਬੈਠੇ ਆ ਉੱਥੇ ਚੰਦਰਾ ਬਾਬੂ ਨਾਇਡੂ ਦੀ ਸਵੈਰਿੰਗ ਇਨ 'ਚ ਰੋਜ਼ ਅਖਬਾਰਾਂ 'ਚ ਰੌਲਾ ਪੈ ਰਿਹਾ ਕਿ ਉਹ ਸਾਬਕਾ ਗਵਰਨਰ ਸਾਹਿਬ ਜਿਹੜੀ ਤਮਿਲਨਾਡੂ ਦੀ ਸੀ ਉਹਨਾਂ ਦੀ ਖਿਚਾਈ ਕਰਤੀ, ਤੇ ਤੁਸੀਂ ਇਹਦੀ ਕਦ ਖਿਚਾਈ ਕਰੋਗੇ? ਜੇ ਨਹੀਂ ਕਰਦੇ ਤਾਂ ਸਮਝਾਂਗੇ ਕਿ ਫਿਰ ਇਹੀ ਬੁਲਾਉਂਦੇ।
ਦੇਖੋ, ਵੱਡਾ ਹਿੱਸਾ ਬਣਿਆ। ਅੱਜ ਇਹਨਾਂ ਦਾ ਅੰਨਾ ਮਲਾਈ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਤਮਿਲਨਾਡੂ ਦਾ, ਉਹ ਉਹਨਾਂ ਦੇ ਘਰ ਗਿਆ, ਉਹ ਬੀਬੀ ਜੀ ਦੇ, ਕਿਉਂਕਿ ਸਭ ਨੇ ਇਸ ਗੱਲ ਤੇ ਕਿਹਾ ਕਿ ਇਹ ਕਿਹੜਾ ਤਰੀਕਾ ਹੈ ਕਿ ਸਵੈਰਿੰਗ ਇਨ ਤੇ ਤੁਸੀਂ ਇੱਕ ਗਵਰਨਰ ਦੀ ਖਿਚਾਈ ਕਰੋ। ਤੇ ਜੇ ਇੱਕ ਗਵਰਨਰ ਦੀ ਇੱਕ ਗਵਰਨਰ ਦੀ ਖਿਚਾਈ ਸਾਬਕਾ ਦੀ ਹੋ ਸਕਦੀ ਹੈ, ਭਾਈ ਇਹ ਤਾਂ ਸਟੇਜ ਆਰਟਿਸਟ ਹੈ।
ਆਰਐਸਐਸ ਆਰਐਸਐਸ ਚੀਫ ਨੇ ਸਰ, ਆਰਐਸਐਸ ਚੀਫ ਨੇ ਵੀ ਬੀਜੇਪੀ ਦੀ ਕਲਾਸ ਲਗਾਈ ਹੈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮਜੀਠੀਆ ਸਾਹਿਬ, ਹਿਮਾਚਲ ਦੇ ਵਿੱਚ ਪੰਜਾਬ ਦੇ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਵਾ?
ਦੇਖੋ, ਮੈਂ ਨਹੀਂ ਕਹੂੰਗਾ ਕਿ ਇਸ ਤਰ੍ਹਾਂ ਦੀ, ਮੈਂ ਫੇਰ ਕਹਾਂ ਜੀ, ਮੈਂ ਗੈਰ ਜ਼ਿੰਮੇਵਾਰਾ ਬਿਆਨ ਨਹੀਂ ਦੇ ਸਕਦਾ। ਲੱਖਾਂ ਦੀ ਤਾਦਾਦ 'ਚ ਲੋਕ ਰੋਜ਼ ਜਾ ਰਹੇ ਆ, ਹਾਲੇ ਤੱਕ ਦੋ ਚਾਰ ਪੰਜ ਇਨਸੀਡੈਂਟ ਨਿਕਲ ਕੇ ਆਏ ਆ ਸਾਹਮਣੇ। ਹਾਲੇ ਵੀ ਮੌਕਾ ਹੈ ਕਿ ਇਹਨਾਂ ਨੂੰ ਇਨਸੀਡੈਂਟ ਨੂੰ ਨਾਲ ਦੀ ਨਾਲ ਨਜਿੱਠਿਆ ਜਾਵੇ ਕਿ ਇਹ ਅੱਗ ਦੇ ਗੋਲੇ ਵਾਂਗੂ ਨਾ ਫੈਲਣ ਔਰ ਇਹ ਨਫ਼ਰਤ ਦੇ ਬੀਜ ਜਿਹੜੇ ਬੋਏ ਜਾ ਰਹੇ, ਇਹ ਤੋਂ ਲੋਕ ਬਚਣ।
ਜੀ, thank you ਪਹਿਲਾਂ ਤਾਂ ਮਜੀਠੀਆ ਸਾਹਿਬ ਦਾ ਜੋ ਆਏ ਨੇ ਤੇ ਆਸ਼ਵਾਸਨ ਇਹੀ ਦਵਾ ਕੇ ਗਏ ਨੇ ਕਿ ਸਾਡਾ ਜਿਹੜਾ ਵਾ ਉਹ ਥੋੜ੍ਹਾ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚੇ ਇਹ, ਕਿਉਂਕਿ ਉਹ ਇੱਕ ਸਾਡਾ ਇੱਥੇ ਸਾਡੇ ਹਲਕੇ ਦੇ ਪੋਲੀਟੀਕਲ ਨੇ ਅਤੇ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਹਰ ਕੋਈ ਸੁਣਦਾ ਆ। ਅਤੇ ਪਹਿਲਾਂ ਤਾਂ thank you ਸਾਡੇ ਤੱਕ ਪਹੁੰਚਣ ਲਈ ਅਤੇ ਇਹੀ ਕਹਿੰਦੇ ਆ ਕਿ ਜੋ ਵੀ ਸਾਡੀ ਪੰਜਾਬੀ ਕਮਿਊਨਿਟੀ ਆ, ਕੋਸ਼ਿਸ਼ ਇਹੀ ਕਰ ਰਹੇ ਆ ਅੱਗੇ ਵਧਣ ਦੀ, ਅਤੇ ਬਹੁਤ ਲੋਕ ਜਿਹੜੇ ਨੇ ਸਾਨੂੰ ਪੰਜਾਬੀਆਂ ਨਾਲ ਨਫ਼ਰਤ ਕਰਦੇ ਆ ਅਤੇ ਇਸ ਚੀਜ਼ ਤੋਂ ਜਿਹੜਾ ਵਾ ਸਾਨੂੰ ਅਵੇਅਰ ਹੋਣਾ ਚਾਹੀਦਾ ਸਾਰਿਆਂ ਨੂੰ। ਅਤੇ ਜੇ ਕੋਈ ਵੀ ਬੰਦਾ ਜਿਹੜਾ ਵਾ ਉਹ ਦੂਜੀਆਂ ਸਟੇਟਾਂ 'ਚ ਘੁੰਮਣ ਜਾਣ, ਇਸ ਟਾਈਮ ਜੇ ਘੁੰਮਣਾ ਚ ਜਾਣਾ ਚਾਹੁੰਦਾ ਤਾਂ ਨਾ ਜਾਵੇ, ਕਿਉਂਕਿ ਜੋ ਹਾਲਾਤ ਨੇ ਉਹ ਠੀਕ ਨਹੀਂ ਹੈਗੇ।
ਅਹ ਇਸ ਤੋਂ ਪਹਿਲਾਂ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ, ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਅਜੇ ਤੱਕ ਤੁਹਾਡੇ ਹਾਲ ਜਾਣਨ ਲਈ ਜਾਂ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ। ਕੀ ਕਾਰਨ ਕੀ ਹੈ ਜੀ, ਕਿਉਂ ਨਹੀਂ ਆ ਪਾਏ?
ਹੋ ਸਕਦਾ ਜੀ ਪੰਜਾਬ ਸਰਕਾਰ ਨੂੰ ਨਾ ਪਤਾ ਲੱਗਾ ਹੋਵੇ ਵੀ ਪੰਜਾਬ 'ਚ ਕੀ ਚੱਲ ਰਿਹਾ ਜਾਂ ਪੰਜਾਬ ਦੇ ਲੋਕਾਂ ਨਾਲ ਕੀ ਹੋ ਰਿਹਾ ਵਾ, ਅਤੇ ਤਾਂ ਹੀ ਨਹੀਂ ਆਏ ਹੋਣਗੇ। ਪਰ ਅਸੀਂ ਤਾਂ ਜਦੋਂ ਪੰਜਾਬ ਸਰਕਾਰ ਬਣੀ ਹੈ, ਆਪਣੇ ਅਸੀਂ ਬਾਹਰ ਰਹਿੰਦੇ ਹੋਏ ਵੀ ਜਿਹੜੀਆਂ ਆਪਣੇ ਘਰਦਿਆਂ ਨਾਲ ਲੜ ਲੜ ਕੇ ਉਹਨਾਂ ਨੂੰ ਵੋਟਾਂ ਪਵਾਈਆਂ, ਅਤੇ ਪਰ ਸਾਨੂੰ ਕੋਈ ਲੱਗਾ ਨਹੀਂ ਕਿ ਪੰਜਾਬ ਸਰਕਾਰ ਕੋਈ ਐਨ ਆਰ ਆਈ ਲੋਕਾਂ ਲਈ ਕੋਈ ਇਹੋ ਜਿਹਾ ਜਿਹੜਾ ਵਾ ਕਦਮ ਚੁੱਕ ਰਹੀ ਹੈ ਜਾਂ ਉਹਨਾਂ ਦੀ ਸਪੋਰਟ ਵਿੱਚ।
ਕਵਲਜੀਤ ਜੀ, ਅੱਜ ਤੁਹਾਡੇ ਹਲਕੇ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜਿਹੜੀ ਆ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਵਾ, ਪਰ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਇੱਥੇ ਅੰਮ੍ਰਿਤਸਰ, ਪੰਜਾਬ ਤੋਂ ਇੱਥੇ ਅੰਮ੍ਰਿਤਸਰ ਐਡਮਿਟ ਹੋਇਆਂ ਨੂੰ, ਤੁਹਾਡਾ ਹਾਲ ਅਜੇ ਤੱਕ ਨਹੀਂ ਜਾਣਿਆ ਗਿਆ। ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਸੁਣੀਆਂ ਗਈਆਂ, ਪਰ ਤੁਹਾਡਾ ਹਾਲ ਅਜੇ ਤੱਕ ਨਹੀਂ ਜਾਣਿਆ, ਜਦਕਿ ਉਹ ਤੁਹਾਡੇ ਹਲਕੇ ਦੇ ਐਮ ਐਲ ਏ ਨੇ।
ਬਿਲਕੁਲ ਜੀ, ਅਸੀਂ ਹੁਣ ਸਾਨੂੰ ਤਾਂ ਉਹਨਾਂ ਦੀ ਕੋਠੀ ਦਾ ਨਹੀਂ ਪਤਾ, ਨਾ ਹੀ ਸਾਡੇ ਕੋਲ ਉਹਨਾਂ ਦਾ ਨੰਬਰ ਹੀ ਆ, ਨਾ ਹੀ ਉਹਨਾਂ ਨੂੰ ਅਸੀਂ ਗੱਲ ਹੀ ਕਰ ਸਕਦੇ ਹਾਂ, ਕਿਉਂਕਿ ਇੱਥੇ ਤੁਹਾਨੂੰ ਪਤਾ ਹੀ ਐਮ ਐਲ ਏ ਤੱਕ ਪਹੁੰਚਣਾ ਕੋਈ ਇੱਡਾ ਸੌਖਾ ਨਹੀਂ ਹੈਗਾ, ਕਿਉਂਕਿ ਅਸੀਂ ਨੋਰਮਲ ਜਿਹੇ ਇਨਸਾਨ ਹਾਂ ਅਤੇ ਅਸੀਂ ਆਪਣਾ ਕਾਰੋਬਾਰ ਇਹ ਕਰਨ ਇੱਥੇ ਆਏ ਹਾਂ, ਬਸ ਹੋਰ ਕੁਝ ਨਹੀਂ। ਜੇ ਉਹਨਾਂ ਤੱਕ ਆਵਾਜ਼ ਜਾਊਗੀ ਤਾਂ ਹੋ ਸਕਦਾ ਉਹ ਪਹੁੰਚ ਕਰਨ।
ਕਵਲਜੀਤ ਜੀ, ਲਾਸਟ ਸਵਾਲ, ਅਹ, ਦੋ ਸਟੇਟਾਂ ਦੀਆਂ ਸਰਕਾਰਾਂ ਕੋਲੋਂ ਕੀ ਮੰਗ ਕਰਦੇ ਜੇ ਤੁਹਾਡੇ ਉੱਪਰ ਐਡਾ ਤਕੜਾ ਹਮਲਾ ਹੋਇਆ ਵਾ, ਕਿਉਂਕਿ ਜਾਨ ਨਹੀਂ ਜਾ ਸਕਦੀ ਜਿਸ ਤਰ੍ਹਾਂ ਦਾ ਹਮਲਾ ਹੋਇਆ?
ਅਸੀਂ ਸਟੇਟਾਂ ਕੋਲ ਹੀ ਮੰਗ ਕਰ ਅਸੀਂ ਮੰਗ ਇਹ ਨਹੀਂ ਕਰਦੇ, ਅਸੀਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਮਸਲਿਆਂ ਨੂੰ ਰੋਕਣਾ ਚਾਹੀਦਾ ਤਾਂ ਕਿ ਹੋਰ ਕਿਸੇ ਨਾਲ ਨਾ ਹੋਵੇ। ਸਾਡੇ ਨਾਲ ਜੋ ਹੋਇਆ ਉਹ ਤਾਂ ਅਸੀਂ ਰੱਬ ਦਾ ਭਾਣਾ ਮੰਨ ਕੇ ਸਮਝਦੇ ਹਾਂ, ਪਰ ਹੋਰ ਕਿਸੇ ਨਾਲ ਨਾ ਹੋਵੇ ਕਿ ਕਿਸੇ ਦੀ ਜਾਨ ਚਲ ਜੇ। ਜਿਹੜੇ ਮਤਲਬ ਲੋਕ ਖਤਰਨਾਕ ਇਰਾਦਿਆਂ ਨਾਲ ਬੈਠੇ ਨੇ ਉੱਥੇ, ਅਤੇ ਇਹਦੇ 'ਤੇ ਜਿਹੜੀਆਂ ਆਪਣੀਆਂ ਪੰਜਾਬ ਸਰਕਾਰ ਅਤੇ ਜਿਹੜੀ ਆ Himachal ਸਰਕਾਰ ਨੂੰ ਜਿਹੜਾ ਥੋੜ੍ਹਾ ਸੀਰੀਅਸ ਮੈਟਰ ਲੈਣਾ ਚਾਹੀਦਾ, ਕਿਉਂਕਿ ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਹੈ।
ਨਹੀਂ, ਬਿਲਕੁਲ ਜੀ, ਮਜੀਠੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਆਏ ਨੇ। ਮੈਂ ਮੈਂ ਫੋਨ ਕੀਤਾ ਸੀ ਕੱਲ, ਆਪ ਵੀ ਉਹਨਾਂ ਮੈਨੂੰ ਫੋਨ ਕੀਤਾ, ਫਿਰ ਤੁਹਾਨੂੰ ਵੀ ਭੇਜਿਆ। ਬਹੁਤ ਮਦਦਗਾਰ ਆ, ਹੁਣ ਵੇਖ ਲਓ ਹੋ ਕੇ ਗਏ ਨੇ ਤੇ ਵਿਸ਼ਵਾਸ ਦਿਵਾਇਆ ਵਾ ਉਹਨਾਂ ਨੇ ਵੀ ਨਾਲ ਆ ਤੁਹਾਡੇ ਤੇ ਤੁਹਾਨੂੰ ਜਿਹੜਾ ਵਾ ਇਨਸਾਫ ਦਿਵਾਉਣਾ ਦਿਵਾਵਾਂਗੇ ਜਿੱਦਾਂ ਵੀ ਹੋਏਗਾ। ਪਹਿਲੋਂ ਵਕੀਲ ਕੋਲ ਐਪਲੀਕੇਸ਼ਨ ਵਗੈਰਾ ਸਾਰੀ ਪਾਵਾਂਗੇ, ਆਲਰੇਡੀ ਉਹ ਸਾਰਾ ਕੁਝ ਉਹਨਾਂ ਨੇ ਸਾਨੂੰ ਦੱਸਿਆ ਹੋਇਆ ਹੈ ਹਨਾ, ਇਸ ਕਰਕੇ ਅਸੀਂ ਸਾਰਾ ਕੁਝ ਕਰਾਂਗੇ। ਜੋ ਵੀ ਮਜੀਠੀਆ ਸਾਹਿਬ ਨੇ ਮਤਲਬ ਕਿ ਆਏ ਆ, ਉਹਨਾਂ ਦਾ ਬਹੁਤ ਬਹੁਤ ਜਿਹੜਾ ਵਾ ਧੰਨਵਾਦ ਆ। ਮਤਲਬ ਕਿ ਸ਼ੁਰੂ ਤੋਂ ਆਪਣਾ ਬਹੁਤ ਪਿਆਰ ਹੈ ਉਹਨਾਂ ਦੇ ਨਾਲ ਆਪਣਾ, ਜਦ ਮਤਲਬ ਕਿ ਪੋਲੀਟੀਸ਼ਨ ਤੋਂ ਇਲਾਵਾ ਵੀ ਬਹੁਤ ਜ਼ਿਆਦਾ ਅਸੀਂ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ। ਹਾਂਜੀ,
ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਜੀ ਤੁਹਾਡੇ ਤੱਕ?
ਜੋਬਨ
ਸਰਕਾਰ ਦਾ ਨੁਮਾਇੰਦਾ ਮਤਲਬ ਕਿ ਉਹ ਤੇ ਅਜੇ ਨਹੀਂ ਆਏ, ਕੁਲਦੀਪ ਸਿੰਘ ਧਾਲੀਵਾਲ ਹੁਣੀ। ਹਾਂਜੀ
ਜੋਬਨ ਜੀ, ਪੰਨਵਾ ਪਰਿਵਾਰ ਦਾ ਵੱਡਾ ਨਾਮ ਆ ਮਜੀਠੇ ਹਲਕੇ ਦੇ ਵਿੱਚ, ਪੂਰੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਹੀ ਮੰਨਿਆ ਜਾਂਦਾ ਵਾ ਕਿ ਪੰਨਵਾ ਪਰਿਵਾਰ ਮਦਦ ਵੀ ਕਰਦੇ ਨੇ ਪਰਿਵਾਰ, ਪਰ ਅੱਜ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜਿਹੜਾ ਵਾ ਇੱਕ ਦਰਬਾਰ ਲਾ ਕੇ ਲੋਕਾਂ ਦੀਆਂ ਮੁਸ਼ਕਲਾਂ ਜਾਣੀਆਂ ਗਈਆਂ, ਪਰ ਤੁਹਾਡੇ ਤੱਕ ਅਜੇ ਤੱਕ ਪਹੁੰਚ ਨਹੀਂ ਕੀਤੀ ਗਈ।
ਹਾਂਜੀ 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 ਹਾਂ, ਪਰਨਾ ਮਦਦ ਕਰਦੇ। ਹਾਂਜੀ, ਇਹ ਤੇ ਵੇਖੋ ਸਰਕਾਰ ਤੇ ਡਿਪੈਂਡ ਹੈ ਨਾ। ਅਸੀਂ ਸਰਕਾਰ ਵਾਸਤੇ ਜਿਹੜਾ ਮਤਲਬ ਕਿ ਇੱਕ ਨਾਗਰਿਕ ਆ ਬਾਹਰ ਦੇ, ਉਹਨਾਂ ਦਾ ਫਰਜ਼ ਬਣਦਾ ਵਾ, ਪਰ ਸਾਡੇ ਤੱਕ ਕਿਸੇ ਨੇ ਪਹੁੰਚ ਹੀ ਨਹੀਂ ਕੀਤੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਨੋਬਡੀ ਮਤਲਬ ਕਿ ਕਾਲ ਅਸ।
ਅਸੀਂ ਆਪ ਹੀ ਮਤਲਬ ਕਿ ਆਪਣਾ ਇਲਾਜ ਕਰਾ ਰਹੇ ਹਾਂ, ਆਪ ਹੀ ਅਸੀਂ ਹਸਪੀਟਲਾਂ ਦੇ ਵਿੱਚ ਧੱਕੇ ਖਾਦੇ, ਕਿਸੇ ਨੇ ਕੋਈ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰਾਈ, ਕੋਈ ਕੁਛ ਨਹੀਂ ਪ੍ਰੋਵਾਈਡ ਕਰਾਇਆ, ਸਮਝਦੇ ਗੱਲ? ਤੇ ਮਜੀਠੀਆ ਸਾਹਿਬ ਨੇ ਹੁਣ ਸਾਨੂੰ ਵਿਸ਼ਵਾਸ ਦਵਾਇਆ, ਮੈਨੂੰ ਕਿਹਾ ਆ ਕਿ ਸਿਕਿਉਰਿਟੀ ਜਿਹੜੀ ਆ ਉਹ ਜ਼ਰੂਰ ਆਊ, ਮਤਲਬ ਕਿ ਤੁਹਾਨੂੰ ਦਵਾਈ ਦਿੱਤੀ ਜਾਏਗੀ।
ਗੁਰਜੀਤ ਸਿੰਘ ਔਜਲਾ ਵੀ ਪਹੁੰਚੇ।
ਔਜਲਾ ਸਾਹਿਬ ਨੇ ਵੀ ਸਾਨੂੰ ਕਿਹਾ, ਬਹੁਤ ਆਪਣਾ ਮਤਲਬ ਕਿ ਹੈ ਪੋਲੀਟੀਸ਼ੀਅਨ ਤੋਂ ਇਲਾਵਾ ਇੱਕ ਵੱਖਰੀ ਗੱਲ ਆ, ਮਤਲਬ ਕਿ ਉਹਨਾਂ ਨੇ ਵਿਸ਼ਵਾਸ ਸਾਨੂੰ ਜਿਹੜਾ ਦਵਾਇਆ ਵਾ ਕਿ ਪਾਰਲੀਮੈਂਟ 'ਚ ਗੱਲ ਚੁੱਕਾਂਗੇ। ਇਹ ਜਿਹੜੀ ਗੱਲ ਜਿਹੜੀ ਹੋਈ ਹੈ ਇਨਸੀਡੈਂਟ, ਇਹ ਨੋਰਮਲ ਇਨਸੀਡੈਂਟ ਨਹੀਂ ਆ, ਕਿਉਂਕਿ ਸਪੈਨਿਸ਼ ਗੋਰੀ ਜਿਹੜੀ ਆ ਉਹਦੇ ਨਾਲ ਜਾਂ ਮੈਂ ਵੀ ਜਿੱਦਾਂ ਵੀ ਆ, ਅਸੀਂ ਵੀ ਮਤਲਬ ਬ੍ਰਿਟਿਸ਼ ਹੈਗੇ ਆ, ਤੇ ਸਾਡੇ ਨਾਲ ਜਿਹੜਾ ਜੋ ਵੀ ਗੱਲਬਾਤ ਹੋਈ ਆ, ਵੇਖ ਲਓ ਬ੍ਰਦਰ, ਹੁਣ ਤਿੰਨ ਚਾਰ ਦਿਨ ਕੋਮਾ ਦੇ ਵਿੱਚ ਰਹੇ ਨੇ। ਮੈਨੂੰ ਪਤਾ ਮੈਂ ਜਿੱਦਾਂ ਦਿਨ ਕੱਟੇ ਨੇ, ਦਸ ਦਿਨ ਆ ਪਿਛਲੇ ਚਾਰ ਪੰਜ ਦਿਨ ਮੋਢੇ ਤੇ ਚੁੱਕ ਕੇ ਇਕੱਲਾ ਉੱਥੋਂ ਚੰਬੇ ਤੋਂ ਲੈ ਗਿਆ, ਮੈਨੂੰ ਪਤਾ ਵਾ ਮੈਂ ਜਿੱਦਾਂ ਲੈ ਕੇ ਆਇਆ, ਪੰਜ ਸੌ ਬੰਦਾ ਮਗਰ ਪੈ ਗਿਆ ਮਾਰਨ ਵਾਸਤੇ, ਤੇ ਜਿਹੜਾ ਮਤਲਬ ਕਿ ਗਲਤ ਕੀਤਾ। ਨਾ ਸਾਡੇ ਕੋਲ ਕੋਈ ਸੰਦ ਹੀ, ਨਾ ਕੁਛ ਵੀ, ਹਥਿਆਰ ਵੀ ਕੋਈ ਨਹੀਂ ਸੀ, ਮਤਲਬ ਕਿ ਉੱਦਾਂ ਹੀ ਗਏ ਹਾਂ ਇਤਿਹਾਸ ਮਤਲਬ ਘੁੰਮਣ ਹੀ ਗਏ ਹਾਂ, ਜਿੱਦਾਂ ਤੈਨੂੰ ਪਤਾ ਹੀ ਆ ਸਾਰੀ ਗੱਲ ਦਾ, ਲੋਕ ਗਰਮੀਆਂ ਦੇ ਵਿੱਚ ਜਿਹੜਾ ਮਤਲਬ ਕਿ ਬਣ ਗਿਆ ਜਦ ਮਾਹੌਲ ਬਣ ਗਿਆ ਜਾਣ ਦਾ। ਹਾਂਜੀ
ਐਮਬੈਸੀ ਨਾਲ ਵੀ ਗੱਲਬਾਤ ਜਿਹੜੀ ਉਹ ਕੀਤੀ ਜਾਵੇਗੀ ਇਸ ਮਸਲੇ ਤੇ?
ਹਾਂਜੀ, ਬ੍ਰਿਟਿਸ਼ ਐਮਬੈਸੀ ਦੇ ਵਿੱਚ ਮੈਂ ਫੋਨ ਕੀਤਾ ਵਾ ਤੇ ਉਹਨਾਂ ਦੇ ਕੱਲ੍ਹ ਨੂੰ ਮੇਰਾ ਜਿਹੜਾ ਵਾ ਕਾਲ ਆਏਗੀ, ਸਾਰਾ ਕੁਝ ਆਏਗਾ ਤੇ ਹੋ ਜਾਏਗਾ। ਮਤਲਬ ਕਿ ਜਾਣਾ ਤਾਂ ਬ੍ਰਿਟਿਸ਼ ਐਮਬੈਸੀ ਤੇ ਜਾਣਾ ਪਏਗਾ ਨਾ, ਜੇ ਹੁਣ ਮੈਂ ਬ੍ਰਿਟਿਸ਼ ਆ ਤੇ ਮੇਰੀ ਮਦਦ ਤੇ ਬ੍ਰਿਟਿਸ਼ ਸਰਕਾਰ ਕਰੇਗੀ, ਉਹ ਸਪੈਨਿਸ਼ ਆ, ਉਹਦੀ ਵੀ ਸਾਰੀ ਮੈਸੇਜ ਚੱਲ ਗਿਆ ਹੋਏਗਾ ਵਰਲਡ ਵਾਈਡ, ਜੋ ਵੀ ਸਾਡੇ ਨਾਲ ਹੋਇਆ, ਜਿੱਦਾਂ ਵੀ ਹੋਇਆ ਨਾ, ਸਾਡੀ ਗੱਡੀ ਤੱਕ ਅਟੈਕ ਹੋਇਆ, ਸਾਰਾ ਕੁਝ। ਅਸੀਂ ਤੇ ਰੱਬ ਮਤਲਬ ਕਿ ਇੰਨੇ ਖੂੰਖਾਰ ਤਰੀਕੇ ਨਾਲ ਉਹਨਾਂ ਨੇ ਸਾਡੇ ਤੇ ਵਾਰ ਕੀਤਾ, ਤੁਸੀਂ ਸੋਚ ਨਹੀਂ ਸਕਦੇ, ਸਮਝਦੇ ਗੱਲ? ਚਲੋ ਇਹਨਾਂ ਮੰਤਰੀਆਂ ਦਾ, ਵੀਰਾਂ ਦਾ ਸਾਰਾ ਧੰਨਵਾਦ ਜਿਹੜੇ ਆਏ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਤੇ ਬਹੁਤ ਮਿਹਰਬਾਨੀ। ਮੈਂ ਤਾਂ ਕਹਿੰਦਾ ਵੀ ਚਲੋ ਮੈਨੂੰ ਜਿਹੜਾ ਵਾ ਪਾਰਲੀਮੈਂਟ ਤੱਕ ਸਾਡੀ ਗੱਲ ਲੈ ਕੇ ਜਾਣਗੇ।
ਪੰਨਵਾ ਸਾਹਿਬ, ਲਾਸਟ ਸਵਾਲ, ਦੋਵਾਂ ਸਟੇਟ ਦੀਆਂ ਸਰਕਾਰਾਂ ਤੋਂ ਕੀ ਮੰਗ
ਹਾਂਜੀ,
ਕੀ ਡਿਮਾਂਡ ਹੈ ਤੁਹਾਡੀ?
ਰੱਖਦੇ ਜੇ, ਕੀ ਅ, ਅ, ਇਨਸਾਫ ਦੀ ਮੰਗ?
ਕੀ ਇਨਸਾਫ ਦੀ ਮੰਗ?
ਮੈਂ ਇਹੋ ਹੀ ਮਤਲਬ ਇਨਸਾਫ ਦੀ ਮੰਗ ਇਹੋ ਰੱਖਦਾ ਵਾਂ ਵੀ Himachal ਸਰਕਾਰ ਨਾਲ ਗੱਲ ਕੀਤੀ ਜਾਵੇ, ਉਹ ਬੰਦੇ ਜਿਹੜੇ ਆ ਮੇਰੇ ਸਾਹਮਣੇ ਲਿਆਂਦੇ ਜਾਣ, ਮੈਂ ਉਹਨਾਂ ਨੂੰ ਵੇਖਾਂ ਕੌਣ ਆ, ਤੇ ਫਿਰ ਮੈਂ ਉਸ ਉਹ ਆਪਣੇ ਤਰੀਕੇ ਨਾਲ ਅਸੀਂ ਜਿਹੜਾ ਵਾ ਸਰਕਾਰ ਨੂੰ ਕਹਿ ਕੇ ਉਹਨਾਂ ਤੇ ਜਿਹੜਾ ਵਾ ਮਤਲਬ ਕਿ ਕਾਰਵਾਈ ਕਰਵਾਵਾਂਗੇ, ਜਿਹੜੀ ਬਿਲਕੁਲ ਡੇਂਜਰਸ ਜਿਹੜਾ ਸਿਚੁਏਸ਼ਨ ਉਹਨਾਂ ਬਣਾ ਦਿੱਤੀ ਹੈ। ਸਮਝਦੇ ਗੱਲ? ਸਾਡੇ ਲਈ ਇੱਕ ਮਤਲਬ ਕਿ ਬਹੁਤ ਜ਼ਿਆਦਾ ਬੁਰਾ ਵਕਤ ਅਸੀਂ ਵੇਖਿਆ ਜੀ ਪਿਛਲੇ ਚਾਰ ਪੰਜ ਦਿਨ ਦੇ ਵਿੱਚ। ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।